ਲਗਾਤਾਰ ਬਾਰਿਸ਼ ਹੋ ਰਹੀ ਹੈ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਵੀ ਜਿਸ ਤੇ ਬਰਸਾਤ ਦਾ ਮੌਸਮ ਹੈਗਾ। ਕਈ ਦਿਨਾਂ ਤੋਂ ਜਿਹੜੀ ਹੈ ਪਾਣੀ ਦਾ ਮਾਹੌਲ ਬਣਿਆ ਹੋਇਆ। ਆਏ ਦਿਨ ਜਿਹੜਾ ਆ ਖਬਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਲੈਂਡ ਸਲਾਈਡਿੰਗ ਨੂੰ ਲੈ ਕੇ ਜਿਹੜਾ ਆ ਲਗਾਤਾਰ ਜਿਹੜੇ ਅ, ਪਿੱਛੇ ਸ਼ਹੀਦ ਵੀ ਜਿਹੜੇ ਦੋ ਨੌਜਵਾਨ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਹੋਈ ਹੈਗੀ ਹੈ। ਉਸ ਤੋਂ ਇਲਾਵਾ ਜੇ ਗੱਲ ਕਰੀਏ ਤੇ ਅੱਜ ਜਿਹੜੀ ਹੈ ਪਠਾਨਕੋਟ ਡਮਟਾਲ ਹਿਮਾਚਲ ਦੇ ਵਿੱਚ ਜਿਹੜੀ ਹੈ ਇੱਕ ਸੜਕ ਦੇ ਉੱਪਰ ਜਿਹੜਾ ਆ ਪਹਾੜ ਤੋਂ ਪੱਥਰ ਡਿੱਗਣ ਦੇ ਨਾਲ ਇੱਕ ਸਕੂਲੀ ਬੱਸ ਜਿਹੜੀ ਹੈ ਸਤੀਗ੍ਰਸਤ ਹੋਈ ਹੈ। ਦੱਸ ਦਈਏ ਕਿ ਉੱਥੇ ਬੱਚਿਆਂ ਦਾ ਜਿਹੜਾ ਅ, ਕੋਈ ਨੁਕਸਾਨ ਨਹੀਂ ਹੋ ਗਿਆ, ਬੱਚੇ ਜਿਹੜੇ ਸੇਫ ਹਨ। ਪਰ ਕੋਈ ਦੱਸਿਆ ਜਾ ਰਿਹਾ ਕਿ ਨੌਜਵਾਨ ਦੋ ਮੋਟਰਸਾਈਕਲ ਤੇ ਸੀਗੇ, ਜਿਨ੍ਹਾਂ ਤੇ ਜਿਹੜੀਆਂ ਅ, ਸੱਟਾਂ ਲੱਗੀਆਂ ਹਨ, ਉਹ ਇਸ ਲੈਂਡ ਸਲਾਈਡਿੰਗ ਦੇ ਅ, ਚਪੇਟ ਦੇ ਵਿੱਚ ਆਏ ਹਨ ਤੇ ਉਹਨਾਂ ਨੂੰ ਜਿਹੜਾ ਆ ਅ, ਸੁਰੱਖਿਆ ਫੋਰਸ ਵੱਲੋਂ ਜਿਹੜਾ ਆ ਅ, ਨਿੱਜੀ ਹਸਪੀਟਲ ਕਿਤੇ ਦਾਖਲ ਕਰਵਾ ਕੇ ਜਿਹੜਾ ਉਹਨਾਂ ਦਾ ਇਲਾਜ ਜਿਹੜਾ ਕਰਵਾਇਆ ਜਾ ਰਿਹਾ ਹੈ। ਉੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਸਕੂਲੀ ਬੱਚਿਆਂ ਨੂੰ ਜਿਹੜਾ ਆ ਕਿਸੇ ਹੋਰ ਬੱਸ ਦੇ ਵਿੱਚ ਜਿਹੜਾ ਆ ਸੇਫ ਜਿਹੜਾ ਉਹਨਾਂ ਨੂੰ ਸਕੂਲ ਦੇ ਵਿੱਚ ਪਹੁੰਚਾਇਆ ਗਿਆ ਹੈਗਾ। ਉੱਥੇ ਹੀ ਜੋ ਅ, ਸੁਰੱਖਿਆ ਅ, ਕਰਮੀ ਸਨ, ਉਹਨਾਂ ਵਾ- ਜੋ ਗੱਲਬਾਤ ਕੀਤੀ ਹੈਗੀ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਭਾਜੀ, ਕੀ ਘਟਨਾ ਰਹੀ ਅੱਜ ਸਾਰੀ ਇਸ ਬਾਰੇ?
ਅ, ਸਰ ਮੇਰਾ ਨਾਮ ਕਾਂਸਟੇਬਲ ਮਨਿੰਦਰ ਸਿੰਘ ਹੈ ਜੀ। ਅਸੀਂ ਇਕਿਆਸੀ ਸੱਤ ਸੌ ਦੋ ਰੂਟ ਤੇ ਡਿਊਟੀ ਕਰਦੇ ਹਾਂ ਐਸਐਸਓ ਗੱਡੀ ਤੇ। ਅ, ਸਰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਲੈਂਡਸਲਾਈਡਿੰਗ ਦੇ ਕਾਰਨ ਦੋ ਵਿਅਕਤੀ ਜ਼ਖਮੀ ਹੋ ਗਏ ਨੇ। ਆਪਾਂ ਮੌਕੇ ਤੇ ਦੇਖਿਆ ਤੇ ਦੋ ਵਿਅਕਤੀ ਅੱਗੇ ਜ਼ਖਮੀ ਸੀਗੇ। ਉਹਨਾਂ ਨੂੰ ਅ, ਸਮਾਂ ਨਾ ਬਰ- ਬਰਬਾਦ ਕਰਦੇ ਹੋਏ ਅਸੀਂ ਤੁਰੰਤ ਐਸਕੇਆਰ ਹਸਪੀਟਲ ਐਡਮਿਟ ਕਰਵਾ ਦਿੱਤਾ ਹੈਗਾ। ਔਰ ਇੱਕ ਨਾਲ ਹੀ ਇਨਫੋਰਮੇਸ਼ਨ ਸੀਗੀ ਕਿ ਸਕੂਲੀ ਬੱਚੇ ਦੀ ਬੱਸ ਵੀ ਉਹਦੇ ਨਾਲ ਟਕਰਾਈ ਹੈਗੀ ਚਟਾਨ ਦੇ ਨਾਲ, ਬਟ ਇੱਥੇ ਆ ਕੇ ਦੇਖਿਆ ਕਿ ਕੋਈ ਵੀ ਸਕੂਲੀ ਬੱਚਿਆਂ ਦੀ ਇੰਜਰੀ ਨਹੀਂ ਸੀਗੀ। ਉਹਨਾਂ ਦੇ ਦੂਸਰੀ ਸਕੂਲ ਬੱਸ ਦਾ ਪ੍ਰਬੰਧ ਕਰਕੇ ਉਹਨੂੰ ਸਹੀ ਸਲਾਮਤ ਸਕੂਲ ਵਿੱਚ ਪਹੁੰਚਾਇਆ ਗਿਆ। ਤੇ ਬਾਕੀ ਹਾਈਵੇ ਅਥਾਰਟੀ ਨਾਲ ਗੱਲ ਚੱਲ ਰਹੀ ਆ, ਅ, ਆ ਵੀ ਗਏ ਆ ਉਹਦੇ ਅਧਿਕਾਰੀ, ਤੋਂ ਜਲਦੀ ਤੋਂ ਜਲਦੀ ਚਟਾਨ ਨੂੰ, ਜੋ ਲੈਂਡ ਸਲਾਈਡਿੰਗ ਕਰਕੇ ਚਟਾਨ ਡਿੱਗੀ ਸੀਗੀ, ਉਹਨਾਂ ਨੂੰ ਸਾਈਡ ਤੇ ਕਰਵਾ ਕੇ ਰੋਡ ਕਲੀਅਰ ਕਰਵਾ ਦਿੱਤਾ ਜਾਏਗਾ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਅ, ਸਰ ਇਹ ਕਰੀਬ ਕੋਈ ਅੱਠ ਵਜੇ ਦਾ ਸਮਾਂ ਸੀਗਾ। ਅੱਠ ਵਜੇ ਦੇ ਕਰੀਬ ਇਹ ਘਟਨਾ ਵਾਪਰੀ ਹੈਗੀ ਹੈ ਤੇ ਮੌਕੇ ਤੇ ਹੀ ਅਸੀਂ ਪਹੁੰਚ ਚੁੱਕੇ ਸੀਗੇ ਸਰ, ਤੇ ਐਡਮਿਟ ਕਰਵਾ ਦਿੱਤਾ ਹੋ ਗਿਆ ਜ਼ਖਮੀਆਂ ਨੂੰ।